ਇਧਰੋਂ ਸ਼ਾਟ ਲੈ ਸਾਰੇ, ਪੂਰੇ ਖੜ ਕੇ ਇਧਰੋਂ ਸ਼ਾਟ ਲੈ।
ਹੋਰ ਖੜਾ ਹੋ ਰਹੀ।
ਲੈ ਖੜਾ ਲੈ।
BWTO ਦੀਆਂ ਨੀਤੀਆਂ ਤੋਂ ਬਾਹਰ ਆਓ। ਭਾਰਤੀ ਹਾਕਮਾਂ ਵਿਸ਼ਵ ਵਪਾਰ ਸੰਸਥਾ ਦੀਆਂ ਨੀਤੀਆਂ ਰੱਦ ਕਰੋ। ਭਾਰਤੀ ਹਾਕਮਾਂ BWTO ਤੋਂ ਬਾਹਰ ਆਓ। ਵਿਸ਼ਵ ਵਪਾਰ ਸੰਸਥਾ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਮੰਡੀ ਨੂੰ ਤੋੜਨ ਵਾਲੇ ਡਰਾਫਟ ਵਾਪਸ ਲਓ। ਮੰਡੀ ਨੂੰ ਤੋੜਨ ਵਾਲੇ ਕਾਨੂੰਨ ਵਾਪਸ ਕਰਵਾ ਕੇ ਰਹਾਂਗੇ। ਬਾਰਡਰਾਂ ਤੇ ਬੈਠੇ ਕਿਸਾਨਾਂ ਤੇ ਗੋਲੀਬਾਰੀ ਕਰਨ ਵਾਲੀ ਸਰਕਾਰ ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਲੁਟੇਰਾ ਤੇ ਜ਼ਬਰ ਰਾਜ ਪ੍ਰਬੰਧ ਮੁਰਦਾਬਾਦ। ਕਿਸਾਨ ਮਜ਼ਦੂਰ ਵਿਰੋਧੀ ਸਰਕਾਰਾਂ ਮੁਰਦਾਬਾਦ। ਖੇਤੀ ਵਿਰੋਧੀ ਲਿਆਂਦੇ ਡਰਾਫਟ ਵਾਪਸ ਲਓ। ਮੰਡੀਆਂ ਨੂੰ ਖਤਮ ਕਰਨ ਵਾਲੀ ਨੀਤੀ ਵਾਪਸ ਲਓ। ਮੰਡੀਆਂ ਨੂੰ ਖਤਮ ਕਰਨ ਵਾਲੀ ਨੀਤੀ ਵਾਪਸ ਕਰਵਾ ਕੇ ਰਹਾਂਗੇ। ਕੇਂਦਰ ਸਰਕਾਰ ਮੁਰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ। ਲੋਕ ਏਕਤਾ ਜਿੰਦਾਬਾਦ। ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ, ਮੁਲਾਜ਼ਮਾਂ ਦਾ ਏਕਾ ਜਿੰਦਾਬਾਦ। ਦੁਨੀਆ ਭਰ ਦੇ ਮਿਹਨਤਕਸ਼ਾਂ ਦਾ ਏਕਾ ਜਿੰਦਾਬਾਦ। ਲਿਆਂਦੇ ਡਰਾਫਟ ਰੱਦ ਕਰਵਾ ਕੇ ਰਹਾਂਗੇ। ਮੰਡੀਆਂ ਨੂੰ ਤੋੜਨ ਵਾਲੇ ਕੇਂਦਰ ਵੱਲੋਂ ਭੇਜੇ ਡਰਾਫਟ ਰੱਦ ਕਰੋ। ਕਿਸਾਨਾਂ ਦੀ ਲੁੱਟ ਕਰਨ ਵਾਲੇ ਕਾਨੂੰਨ ਵਾਪਸ ਲਓ। ਮੋਦੀ ਸਰਕਾਰ ਮੁਰਦਾਬਾਦ। ਸਰਕਾਰ ਦੇ ਜ਼ਰੀਏ ਜਿਹੜਾ ਪੰਜਾਬੀ ਟ੍ਰਿਬਿਊਨ ਦਾ ਪੱਤਰਕਾਰ ਹੈ ਹਮੀਰ ਸਿੰਘ, ਉਹਨਾਂ ਨੇ ਯਾਨੀ ਕਿ ਆਪਾਂ ਉਹਨਾਂ ਤੋਂ ਲੈ ਕੇ ਉਹ ਜਿਹੜੀ ਚਿੱਠੀ ਆ ਉਹ ਦਿੱਤੀ। ਕਹਿਣੀ ਚਾਹੁੰਦੇ ਕਹੋ, ਜੇ ਤੁਸੀਂ ਨਹੀਂ ਕਹਿੰਦੇ ਤਾਂ ਅਸੀਂ ਹਾਂ ਪੱਕੀ ਸਮਝਾਂਗੇ ਵੀ ਪੰਜਾਬ ਦੀ ਸਰਕਾਰ ਤੇ ਸਹਿਮਤ ਆ। ਪਰ ਪੰਜਾਬ ਦੀ ਸਰਕਾਰ ਨੇ ਕਿਸੇ ਐਮਐਲਏ, ਕਿਸੇ ਮੰਤਰੀ, ਕਿਸੇ ਪ੍ਰੈਸ
ਕੀ ਕਹਿਣਾ ਚਾਹੋਗੇ?
ਕਿਉਂਕਿ ਅੱਜ ਜਿਹੜਾ ਦੋ ਫੋਰਮਾਂ ਦੇ ਵੱਲੋਂ, ਜਿਹੜੀਆਂ ਫੋਰਮਾਂ ਤਕਰੀਬਨ 10 ਮਹੀਨਿਆਂ ਤੋਂ ਲੈ ਕੇ ਲਗਾਤਾਰ ਖਨੌਰੀ ਤੇ ਸ਼ੰਭੂ ਬਾਰਡਰ ਤੇ ਉਹਨਾਂ ਨੇ ਆਪਣੇ ਮੋਰਚੇ ਲਾਏ ਹੋਏ ਆ, ਉਹਨਾਂ ਦੀ ਮੰਗ ਹੈ ਕਿ ਦਿੱਲੀ ਮੋਰਚੇ ਦੀਆਂ ਜਿਹੜੀਆਂ ਰਹਿੰਦੀਆਂ ਮੰਗਾਂ ਉਹ ਸੈਂਟਰ ਦੀ ਸਰਕਾਰ ਲਾਗੂ ਕਰੇ। ਇੱਥੋਂ ਤੱਕ ਹੈ ਕਿ ਸਰਕਾਰਾਂ ਸਾਡੇ ਦੇਸ਼ ਦੀਆਂ ਇਹ ਗੱਲ ਕਹਿੰਦੀਆਂ ਨਹੀਂ ਥੱਕਦੀਆਂ ਕਿ ਇੱਥੇ ਹਰ ਬੰਦੇ ਨੂੰ ਡੈਮੋਕ੍ਰੇਸੀ ਹੈ, ਹਰ ਬੰਦੇ ਨੂੰ ਆਜ਼ਾਦੀ ਹੈ। ਜਿਹੜੀ ਉਹਦਾ ਪੋਲ ਸਰਕਾਰਾਂ ਦਾ ਉਸ ਸਮੇਂ ਖੁੱਲ ਜਾਂਦਾ ਹੈ ਜਦੋਂ ਕਿਸਾਨ ਆਪਦੀਆਂ ਦੁੱਖ ਤਕਲੀਫਾਂ ਨੂੰ ਲੈ ਕੇ, ਆਪਦੀਆਂ ਮੰਗਾਂ ਨੂੰ ਲੈ ਕੇ ਰਾਜਧਾਨੀ ਵੱਲ ਮੂੰਹ ਕਰਦੇ ਹੈ, ਜਿਹੜੀ ਉਹਨਾਂ ਨੂੰ ਰਾਜਧਾਨੀ ਦੇ ਵਿੱਚ ਨਹੀਂ ਜਾਣ ਦਿੱਤਾ ਜਾ ਰਿਹਾ। ਉਹਨਾਂ ਤੇ ਲਗਾਤਾਰ ਸੈਂਟਰ ਦੀ ਹਕੂਮਤ ਵੱਲੋਂ, ਪੰਜਾਬ ਦੀ ਹਕੂਮਤ ਦੇ ਵੱਲੋਂ ਲਗਾਤਾਰ ਜ਼ਬਰ ਕੀਤਾ ਜਾ ਰਿਹਾ ਹੈ। ਜਦੋਂ ਉਹ ਆਪਦੇ ਜਥੇ ਲੈ ਕੇ ਦਿੱਲੀ ਵੱਲ ਨੂੰ ਰਵਾਨਾ ਹੁੰਦੇ ਆ, ਉਹਨਾਂ ਤੇ ਅੱਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ, ਉਹਨਾਂ ਤੇ ਲਾਠੀ ਚਾਰਜ ਕੀਤਾ ਜਾ ਰਿਹਾ, ਉਹਨਾਂ ਤੇ ਰਬੜ ਦੀਆਂ ਗੋਲੀਆਂ ਮਾਰੀਆਂ ਜਾ ਰਹੀਆਂ ਤੇ ਰੋਜ਼ਾਨਾ ਹੀ ਮਤਲਬ ਸੈਂਕੜਿਆਂ ਨੂੰ ਜਿਹੜੀ ਫੱਟੜ ਹੈ ਉਹ ਕੀਤਾ ਜਾ ਰਿਹਾ ਹੈ। ਇਸ ਕਰਕੇ ਜਿਹੜਾ ਉਹ ਜ਼ਬਰ 10 ਮਹੀਨਿਆਂ ਤੋਂ ਲੈ ਕੇ ਸੈਂਟਰ ਦੀ ਹਕੂਮਤ ਉਹਨਾਂ ਤੇ ਕਰ ਰਹੀ ਹੈ, ਅਸੀਂ ਉਸੇ ਸਮੇਂ ਤੋਂ ਲੈ ਕੇ ਇਸ ਜ਼ਬਰ ਦੀ ਲਗਾਤਾਰ ਨਿਖੇਧੀ ਕਰ ਰਹੇ ਹਾਂ। ਜਦੋਂ ਵੀ ਇਸ ਜ਼ਬਰ ਦੇ ਖਿਲਾਫ ਉਹ ਆਪਦੇ ਸੰਘਰਸ਼ ਕਰਦੇ ਆ ਤਾਂ ਅਸੀਂ ਉਹਨਾਂ ਦੇ ਨਾਲ ਤਾਲਮੇਲਮੇ ਸੰਘਰਸ਼ ਹੈ ਜਿਹੜੇ ਉਹ ਪੰਜਾਬ ਦੇ ਵਿੱਚ ਵੀ ਕਰ ਰਹੇ ਹਾਂ। ਅੱਜ ਜਿਵੇਂ ਉਹਨਾਂ ਦੋ ਫੋਰਮਾਂ ਦੇ ਵੱਲੋਂ ਪੰਜਾਬ ਬੰਦ ਦਾ ਸੱਦਾ ਦਿੱਤਾ ਹੋਇਆ ਹੈ, ਉਹ ਸੱਦੇ ਦੀ ਹਮਾਇਤ ਦੇ ਵਿੱਚ ਅਸੀਂ ਪੰਜਾਬ ਦੇ ਵਿੱਚ ਉਗਰਾਹਾਂ ਜਥੇਬੰਦੀ ਦੇ ਵੱਲੋਂ ਪੰਜਾਬ ਦੇ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ, ਤਹਿਸੀਲ ਹੈੱਡਕੁਆਟਰਾਂ ਤੇ ਸੈਂਟਰ ਤੇ ਪੰਜਾਬ ਸਰਕਾਰ ਦੀ ਜਿਹੜੀਆਂ ਅਰਥੀਆਂ ਉਹ ਸਾੜ ਰਹੇ ਹਾਂ ਤੇ ਅਸੀਂ ਮੰਗ ਕਰ ਰਹੇ ਹਾਂ ਇਸ ਗੱਲ ਦੀ ਕਿ ਸੈਂਟਰ ਦੀ ਸਰਕਾਰ ਉਹਨਾਂ ਦੀ ਗੱਲ ਸੁਣੇ, ਉਹਨਾਂ ਦੀਆਂ ਜਿਹੜੀਆਂ ਮੰਗਾਂ ਸਾਰੀਆਂ ਮੰਗਾਂ ਭਾਵੇਂ ਉਹ ਸਾਡੀਆਂ ਸਾਰਿਆਂ ਦੀਆਂ ਸਾਂਝੀਆਂ, ਉਹ ਮੰਗਾਂ ਸੈਂਟਰ ਦੀ ਸਰਕਾਰ ਲਾਗੂ ਕਰੇ। ਇਹ ਸਾਰਾ ਕੁਝ ਲਾਗੂ ਕਰਾਉਣ ਵਾਸਤੇ ਅੱਜ ਅਸੀਂ ਉਹਨਾਂ ਦੇ ਨਾਲ ਤਾਲਮੇਲਮਾ ਜਿਹੜਾ ਸੰਘਰਸ਼ ਹੈ ਉਹ ਕਰ ਰਹੇ ਹਾਂ। ਸੈਂਟਰ ਤੇ ਪੰਜਾਬ ਸਰਕਾਰ ਦੀਆਂ ਅਰਥੀਆਂ ਜਿਹੜੀਆਂ ਉਹ ਸਾੜ ਰਹੇ।
ਜੀ, ਮੈਂ ਜੋਤੀ ਭਾਦੜਾ, ਜਨਰਲ ਸਕੱਤਰ, ਮਾਨਸਾ ਬੁਢਲਾਡਾ ਬਲਾਕ। ਸਾਡੇ ਜਿਹੜੇ ਕਾਨੂੰਨ ਨੇ ਜੀ, ਅਸੀਂ ਪਹਿਲਾਂ ਵੀ ਦਿੱਲੀ 'ਚ ਰੱਦ ਕਰਾ ਕੇ ਆਏ ਸੀਗੇ।
ਤੇ ਕਿਸਾਨ ਦੀਆਂ ਸਾਡੀਆਂ ਇਹੀ ਮੰਗਾਂ ਨੇਗੀਆਂ ਵੀ ਜਿਹੜੀ ਐਮਸੀ ਹੈ, ਮੰਡੀਆਂ ਨੇਗੀਆਂ, ਸਾਡੀ ਜਿਹੜੀ ਚੀਜ਼ ਹੈ, ਹਰੇਕ ਜਿਨਸ ਹੈ ਸਾਡੀ, ਉਹ ਘਾਟੇ 'ਚ ਜਾ ਰਹੀ ਹੈਗੀ। ਘਾਟੇ 'ਚ ਜਾਣ ਕਰਕੇ ਸਾਨੂੰ ਫਿਰ ਸੜਕਾਂ ਤੇ ਉਤਰਨਾ ਪੈਂਦਾ ਤੇ ਸੜਕਾਂ ਤੇ ਉਤਰ ਕੇ ਫਿਰ ਅਸੀਂ ਸਰਕਾਰਾਂ ਨੂੰ ਦੱਸਦੇ ਹਾਂ। ਸਾਡੇ ਭਰਾ ਉੱਥੇ ਵੀ ਬੈਠੇ ਨੇ ਖਨੌਰੀ ਤੇ ਸਾਡੇ ਪੰਜਾਬ 'ਚ ਵੀ ਇਹੀ ਇੱਕੋ ਹੀ ਮੰਗਾਂ ਨੇ ਸਾਡੀਆਂ, ਇੱਕੋ ਹੀ ਮੰਗ ਤੇ ਅਸੀਂ ਲੜ ਰਹੇ ਹਾਂਗੇ ਵੀ, ਪਰ ਸਰਕਾਰ ਦੀਆਂ ਕਾਲੀਆਂ ਨੀਤੀਆਂ ਕਰਕੇ ਸਾਨੂੰ ਫਿਰ ਸੜਕਾਂ ਤੇ ਉਤਰਨਾ ਪੈ ਜਾਂਦਾ ਹੈਗਾ। ਸਾਨੂੰ ਬਹੁਤ ਕੰਮ ਨੇਗੇ, ਅਸੀਂ ਆਪਦੇ ਬੱਚਿਆਂ ਦਾ ਭਵਿੱਖ ਬਚਾਉਣ ਵਾਸਤੇ ਤਾਂ ਸੜਕਾਂ ਤੇ ਉਤਰੇ ਹੋਏ ਹਾਂ। ਉਹ ਅੰਨਦਾਤਾ ਜਿਹੜੇ ਅੰਨਦਾਤੇ ਦੀ ਕੋਈ ਪੀੜ ਨਹੀਂ ਸੁਣੀ ਜਾਂਦੀ, ਵੋਟਾਂ ਲੈ ਜਾਂਦੇ ਨੇ ਤੇ ਸਾਡੀਆਂ ਵੋਟਾਂ ਲੈ ਕੇ ਤੇ ਕੋਈ ਮਸਲਾ ਹੱਲ ਨਹੀਂ ਕਰਦੇ। ਮਸਲੇ ਹੱਲ ਇਹ ਕਰਦੇ ਨੇ, ਸਾਨੂੰ ਸੜਕਾਂ ਤੇ ਬੈਠਣ ਨੂੰ ਮਜਬੂਰ ਕਰ ਦਿੰਦੇ ਨੇ ਤੇ ਸੜਕਾਂ ਤੇ ਤਾਂ ਸਾਡੀ ਮਜਬੂਰੀ ਦੀ ਕਾਰਨ ਸਾਨੂੰ ਬੈਠਣਾ ਪੈ ਜਾਂਦਾ। ਮੀਂਹ ਹੈ, ਗੜੇ ਨੇ, ਹਵਾ ਠੰਡੀ, ਕੁਛ ਵੀ ਹੈ, ਅਸੀਂ ਸੜਕਾਂ ਤੇ ਨਿਕਲਦੇ ਹਾਂ। ਸਾਡੀਆਂ ਮਾਵਾਂ ਭੈਣਾਂ ਨੇ, ਸਾਡੇ ਵੀਰ ਨੇ, ਸਾਡੇ ਬਜ਼ੁਰਗ ਨੇ, ਫਿਰ ਅਸੀਂ ਸੜਕਾਂ ਤੇ ਉਤਰ ਕੇ ਤਾਂ ਸਰਕਾਰਾਂ ਨੂੰ ਦਿਖਾਉਂਦੇ ਹਾਂ ਵੀ ਉਹ ਅੰਨਦਾਤਾ ਜਿਹੜਾ ਤੁਹਾਡਾ ਪੇਟ ਭਰਦਾ, ਤਾਂ ਅਸੀਂ ਸੜਕਾਂ ਤੇ ਉਤਰਦੇ ਹਾਂ। ਤਾਂ ਸੜਕਾਂ ਤੇ ਉਤਰ ਕੇ ਸਾਡੀਆਂ ਮੰਗਾਂ ਮੰਨੀਆਂ ਜਾਂਦੀਆਂ ਨੇ, ਫਿਰ ਉਹਨਾਂ ਨੂੰ ਲਾਗੂ ਨਹੀਂ ਕਰਿਆ ਜਾਂਦਾ। ਇਹ ਮੋਦੀ ਸਰਕਾਰ ਲਾ ਲੈ, ਭਗਵੰਤ ਮਾਨ ਦੀ ਸਰਕਾਰ ਲਾ ਲੈ, ਕਹਿੰਦੇ ਕੁਛ ਨੇ, ਕਮਾਉਂਦੇ ਕੁਛ ਨੇ। ਜਿਹੜੇ ਕਾਲੇ ਮਗਰਮੱਛ ਨੇ, ਇਹ ਮਗਰਮੱਛਾਂ ਦੀਆਂ ਦਿਖਾਉਣ ਵਾਲੀਆਂ ਨੀਤੀਆਂ ਤੇ ਇਹਨਾਂ ਦੀਆਂ ਜੀਭਾਂ ਤੇ ਕਾਲਸ ਲੱਗੀ ਹੋਈ ਆ। ਉਹ ਕਾਲਸਾਂ ਦੀ ਤਾਕਤ ਨੂੰ ਦਿਖਾ ਕੇ ਅਸੀਂ ਇਹਨਾਂ ਨੂੰ ਦਿਖਾਉਂਦੇ ਆ ਵੀ ਉਹ ਅੰਨਦਾਤਾ ਜਿਹੜਾ ਸੜਕਾਂ ਤੇ ਜੂਲਦਾ ਹੈ ਤੇ ਸੱਪਾਂ ਦੇ ਸਿਰ ਲਾਤੜਦਾ ਹੈ ਤੇ ਉਹਦੀ ਖੇਤੀ ਦਾ ਮੁੱਲ ਨਹੀਂ ਦਿੱਤਾ ਜਾਂਦਾ, ਸਾਨੂੰ ਸਹੀ ਸੀਮਤ ਸਿਰ ਉਹ ਖਰੀਦੀ ਨਹੀਂ ਜਾਂਦੀ। ਜਿਹੜੇ ਸਾਡੇ ਬਜ਼ੁਰਗ ਨੇ ਘਰ ਦੇ ਕੰਮ ਕਰਨ, ਪਰਿਵਾਰਾਂ ਦੇ ਵਿੱਚ ਖੜਨ, ਦੁੱਖ ਤਕਲੀਫਾਂ ਕਿੰਨੀਆਂ ਨੇ ਸਾਡੇ ਪੰਜਾਬ 'ਚ। ਦੇਖੋ ਹਨੇਰੀ ਆ ਰਹੀ ਹੈ, ਕਿਸੇ ਦੇ ਗੋਡੇ ਦੁਖਦੇ ਨੇ, ਕਿਸੇ ਦੇ, ਹਰ ਕਿਸਾਨ ਤੇ ਪੀੜਤ ਹੈ। ਫਿਰ ਅਸੀਂ ਹੋਰ ਵੀ ਮਸਲੇ ਹੱਲ ਕਰਨੇ ਹੁੰਦੇ ਨੇ, ਕਿਸੇ ਨੇ ਧੀ ਦਾ ਵਿਆਹ ਕਰਨਾ ਹੈ, ਕਿਸੇ ਨੇ ਬੱਚਿਆਂ ਦੀ ਪੜ੍ਹਾਈ ਖਾਤਰ, ਪਰ ਸਰਕਾਰ ਸਾਡੇ ਵਿੱਚ ਧਿਆਨ ਨਹੀਂ ਦਿੰਦੀ। ਜੇ ਧਿਆਨ ਨਹੀਂ ਦਿੰਦੀ ਤਾਂ ਫਿਰ ਅਸੀਂ ਉਹ ਅੰਨਦਾਤਾ ਫਸਲਾਂ ਵੇਚਣ ਵਾਸਤੇ ਮੰਡੀ 'ਚ ਮਜਬੂਰ ਹੁੰਦੇ ਆ। ਫਿਰ ਉੱਥੇ ਸਾਨੂੰ ਡੰਡੇ 'ਚ ਝੰਡਾ ਪਾ ਕੇ ਫਿਰ ਉੱਥੇ ਮੰਡੀਆਂ 'ਚ ਬੈਠ ਕੇ ਸਾਨੂੰ ਹੱਥ ਬੰਨ੍ਹ ਕੇ ਕਹਿੰਦੇ ਆ ਵੀ ਸਾਡੀ ਫਸਲ ਖਰੀਦ ਲਓ। ਫਸਲ ਵੀ ਨਹੀਂ ਖਰੀਦਦੇ ਤੇ ਸਹੀ ਢੰਗ ਨਾਲ ਸਾਨੂੰ ਉਹ ਸਾਡਾ ਜਿਹੜਾ ਕੀਮਤ ਬਣਦੀ ਉਹ ਵੀ ਨਹੀਂ ਦਿੰਦੇ ਹੈਗੇ। ਜੈ ਜਵਾਨ ਜੈ ਕਿਸਾਨ, ਜਿੱਤ ਲੜਦੇ ਲੋਕਾਂ ਦੀ।
ਆਜੋ ਬਾਈ ਜੀ, ਨਾਲ ਆਜੋ।
ਮੈਂ ਮੇਜਰ ਸਿੰਘ ਗੋਬਿੰਦਪੁਰਾ ਬਲਾਕ, ਬੁਢਲਾਡਾ ਬਲਾਕ ਦਾ ਪ੍ਰਧਾਨ ਬੋਲ ਰਿਹਾ। ਅੱਜ ਜਿਹੜਾ ਸੰਯੁਕਤ ਮੋਰਚੇ ਕਨੀਓ ਸਾਨੂੰ ਦੋ ਫਾਰਮਾਂ ਬੈਠੀਆਂ ਨੇ ਜਿਹੜੀਆਂ ਦਿੱਲੀ, ਇੱਕ ਸ਼ੰਭੂ ਬਾਰਡਰ ਤੇ ਇੱਕ ਖਨੌਰੀ ਬਾਰਡਰ ਤੇ, ਉਹਨਾਂ ਦੀ ਹਮਾਇਤ ਦੇ ਵਿੱਚ ਅੱਜ ਸਾਰੇ ਪੰਜਾਬ ਦੇ ਵਿੱਚ ਜਿਹੜੇ ਬੀਕੇਯੂ ਉਗਰਾਹਾਂ ਕਨੀਓ ਅਸੀਂ ਹਮਾਇਤ ਕਰ ਰਹੇ ਹਾਂਗੇ। ਅਸੀਂ ਅੱਜ ਸਾਡੀ ਜਥੇਬੰਦੀ ਕਨੀਓ ਜਿਹੜਾ ਸੱਦਾ ਅਸੀਂ ਉਸ ਸੱਦੇ ਤੇ ਸਾਰੀਆਂ ਅਰਥੀਆਂ ਨੇ ਜਿਹੜੀਆਂ ਐਸਡੀਐਮ ਦਫ਼ਤਰ ਬੁਢਲਾਡਾ ਕਨੀਓ ਅਸੀਂ ਅਰਥੀ ਛੱਡ ਰਹੇ ਹਾਂ। ਇਸ ਕਰਕੇ ਵੱਡੇ ਇਕੱਠ ਕਰਕੇ ਉਹਨਾਂ ਦੀ ਹਮਾਇਤ ਦੇ ਵਿੱਚ ਜਿਹੜਾ ਸਰਕਾਰਾਂ ਉਹਨਾਂ ਤੇ ਜ਼ੁਲਮ ਕਰ ਰਹੀਆਂ ਨੇ, ਅੱਗੇ ਜਾਣ ਤੋਂ ਰੋਕਿਆ ਜਾ ਰਿਹਾ ਹੈ। ਇਸ ਕਰਕੇ ਅਸੀਂ ਜਿਹੜੀ ਹੋਰ ਵੀ ਕੋਈ ਕਾਲ ਆਊਗੀ ਸੰਯੁਕਤ ਮੋਰਚੇ ਕਨੀਓ, ਉਸ ਕਾਲ ਤੇ ਅਸੀਂ ਪੂਰਾ ਫੁੱਲ ਨਿਭਾਵਾਂਗੇ। ਤੇ ਆਉਣ ਵਾਲੀ ਅਸੀਂ ਨਾਲ ਦੀ ਨਾਲ ਸਾਡੀ ਮਹਾ ਪੰਚਾਇਤ ਬਣਨ ਜਾ ਰਹੀ ਹੈ ਹਰਿਆਣੇ ਦੇ ਵਿੱਚ, ਉਧਰ ਵੀ ਅਸੀਂ ਜਿਹੜਾ 4 ਤਰੀਕ ਨੂੰ ਪੂਰਾ ਜ਼ੋਰ ਦੇ ਨਾਲ ਹਰਿਆਣੇ ਵਾਲ ਨੂੰ ਜਿਹੜੇ ਤਿੰਨ ਕਾਨੂੰਨ ਦੁਬਾਰੇ ਸਰਕਾਰ ਲੈ ਕੇ ਆ ਰਹੀ ਹੈ, ਉਹਨਾਂ ਨੂੰ ਰੱਦ ਕਰਾਉਣ ਦੇ ਵਾਸਤੇ ਅਸੀਂ।
ਕੀ ਨਾਮ ਹੈ ਤੁਹਾਡਾ ਜੀ?
ਹਾਂਜੀ, ਮੇਰਾ ਜਰਨੈਲ ਸਿੰਘ ਕਿਸ਼ਨਗੜ੍ਹ ਜੀ, ਮੈਂ BKU ਆਜ਼ਾਦ ਦਾ ਜ਼ਿਲ੍ਹੇ ਦਾ ਪ੍ਰਧਾਨ ਹਾਂ।
ਅੱਜ ਪੰਜਾਬ ਬੰਦ ਕਰ ਰਿਹਾ, ਤੁਸੀਂ ਇਸ ਬਾਰੇ ਕੀ ਕਹੋਗੇ?
ਇਸ ਪੰਜਾਬ ਬੰਦ ਕਰਨਾ ਜੀ ਸਾਡੀ ਮਜਬੂਰੀ ਹੈ, ਕਿਉਂਕਿ ਅਸੀਂ 13 ਫਰਵਰੀ ਤੋਂ ਲੈ ਕੇ ਜਿਹੜੇ ਤਿੰਨ ਮੋਰਚਿਆਂ ਦੇ ਵਿੱਚ ਡਟੇ ਹੋਏ ਆ ਤੇ ਆਪਣਾ ਜਿਵੇਂ ਕਿ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ, ਉੱਥੇ ਸਾਡੇ ਨਾਲ ਜਿਹੜੀ ਧੱਕੇਸ਼ਾਹੀ ਹੋ ਰਹੀ ਹੈ, ਸਾਡੇ ਜਿਹੜੇ ਮਤਲਬ ਗਰੰਟੀ ਦੇ ਕਾਨੂੰਨ ਨੇ, MSP ਦਾ ਮਾਮਲਾ ਹੈ, ਉਸ ਦੇ ਮਾਮਲੇ ਦੇ ਵਿੱਚ ਅਸੀਂ ਦਿੱਲੀ ਦੇ ਵਿੱਚ ਜਾ ਕੇ ਜਦੋਜਹਿਦ ਕਰਨੀ ਸੀ। ਜਿਹੜੀਆਂ ਪਿੱਛੇ ਪੈਂਡਿੰਗ ਪਈਆਂ ਮੰਗਾਂ ਸੀਆਂ, ਜਦੋਂ ਅਸੀਂ ਪਿਛਲੇ ਸਮੇਂ ਦੇ ਦੌਰਾਨ ਜਾ ਕੇ ਅਸੀਂ, ਉਹ ਸਾਡੀਆਂ ਮੰਗਾਂ ਪੈਂਡਿੰਗ ਨੇ, ਪਰ ਸਾਨੂੰ ਇਹ ਸੰਵਿਧਾਨ ਕਹਿੰਦਾ ਹੈ ਵੀ ਕੋਈ ਵੀ ਦਿੱਲੀ ਦੇ ਵਿੱਚ ਜਾ ਕੇ ਆਪਣਾ ਹੱਕ ਮੰਗ ਸਕਦਾ ਹੈ। ਸਾਨੂੰ ਕਿਸੇ ਵੀ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ ਨਹੀਂ ਜਾਣ ਦੇ ਰਹੇ ਆਪਣੀਆਂ ਹੱਕੀ ਮੰਗਾਂ ਦੇ।
ਵੀ ਜਿਹਦੀ ਆਰਥਿਕ ਦਿਸ਼ਾ ਡਾਊਨ ਹੁੰਦੀ ਹੈ। ਕਿਸਾਨ ਨੇ ਜੀ ਦੇਖੋ, ਫਸਲਾਂ ਦਾ ਸਾਡਾ ਮੁੱਲ ਨਹੀਂ ਸਾਨੂੰ ਸਹੀ ਮਿਲਦਾ। ਬਾਕੀ ਸਿਰੇ ਸਾਨੂੰ ਰੇਹ ਸਪਰੇਹਾਂ ਸਾਨੂੰ ਇਹ ਨਹੀਂ ਟਾਈਮ ਤੇ ਮਿਲਦੀਆਂ, ਜੇ ਮਿਲਦੀਆਂ ਤਾਂ ਸਾਨੂੰ ਲਾਈਨਾਂ 'ਚ ਲੱਗਣਾ ਪੈਂਦਾ ਜੀ। ਬਾਕੀ ਹੋਰ ਵਰਗ ਦੇਖ ਲਓ ਜੀ, ਹਰੇਕ ਬੰਦਾ, ਇੱਕ ਬੂਟ ਦੁਕਾਨਦਾਰ, ਚੱਪਲਾਂ ਵਾਲਾ ਜਾਂ ਕੁਝ ਵੀ ਆ, ਉਹ ਆਪਦੀ ਚੀਜ਼ ਬਣਾ ਕੇ ਆਪਦਾ ਰੇਟ ਤੈਅ ਕਰਦਾ। ਇੱਕ ਇਕੱਲਾ ਕਿਸਾਨ ਆ ਤੇ ਜਿਹੜਾ ਦਿਨ ਰਾਤ ਖੇਤਾਂ ਦੇ ਵਿੱਚ ਧੱਕੇ ਖਾਂਦਾ ਮਰਦਾ ਹੈ ਤੇ ਇਹਦੀ ਫਸਲ ਦਾ ਰੇਟ ਕੋਈ ਹੋਰ ਲਾਉਂਦਾ।
ਡੱਲੇਵਾਲ ਸਾਹਿਬ ਨੂੰ ਅੱਜ 35 ਦਿਨ ਹੋ ਗਏ ਭੁੱਖ ਹੜਤਾਲ ਤੇ ਬੈਠਿਆਂ ਨੂੰ, ਸਰਕਾਰ ਦਾ ਰਵੱਈਆ ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋਗੇ?
ਦੇਖੋ ਜੀ, ਇਹਦੇ ਵਿੱਚ ਸਭ ਤੋਂ ਵੱਡੀ ਜ਼ਿੰਮੇਦਾਰ ਸੈਂਟਰ ਸਰਕਾਰ ਨਾਲੋਂ ਪੰਜਾਬ ਸਰਕਾਰ ਆ ਜੀ। ਪੰਜਾਬ ਸਰਕਾਰ ਸਾਡਾ ਕਿਸਾਨਾਂ ਦਾ ਸਾਥ ਨਹੀਂ ਦੇ ਰਹੇ। ਜਦੋਂ ਸੱਤਾ ਦੇ ਵਿੱਚ ਸਰਕਾਰ ਆਈ ਆ, ਉਹਨਾਂ ਨੇ ਕਿਸਾਨਾਂ ਨਾਲ ਵਾਅਦੇ ਕੀਤੇ ਸੀਗੇ, ਉਹ ਇਹ ਸਰਕਾਰ ਇੱਕ ਵੀ ਵਾਅਦੇ ਤੇ ਪੂਰੀ ਨਹੀਂ ਉਤਰੀ। MSP ਉਹਨਾਂ ਨੇ ਇਹ ਕੈਪਟਨ ਨੂੰ ਕਿਹਾ ਸੀ ਵੀ ਸਰਕਾਰ ਛੱਡੋ, MSP ਅਸੀਂ ਦੇਵਾਂਗੇ, ਪਰ ਉਹਨਾਂ ਨੇ ਜੀ ਹਜੇ ਤੱਕ ਸਾਡੀ ਬਾਤ ਨਹੀਂ ਪੁੱਛੀ। ਸਭ ਤੋਂ ਵੱਧ ਕਸੂਰ ਆ ਪੰਜਾਬ ਸਰਕਾਰ ਦਾ ਜੀ, ਵੀ ਜਿਹਦੀ ਆਰਥਿਕ ਦਿਸ਼ਾ ਡਾਊਨ ਹੁੰਦੀ ਹੈ। ਕਿਸਾਨ ਨੇ ਜੀ ਦੇਖੋ, ਫਸਲਾਂ ਦਾ ਸਾਡਾ ਮੁੱਲ ਨਹੀਂ ਸਾਨੂੰ ਸਹੀ ਮਿਲਦਾ। ਬਾਕੀ ਸਿਰੇ ਸਾਨੂੰ ਰੇਹ ਸਪਰੇਹਾਂ ਸਾਨੂੰ ਇਹ ਨਹੀਂ ਟਾਈਮ ਤੇ ਮਿਲਦੀਆਂ, ਜੇ ਮਿਲਦੀਆਂ ਤਾਂ ਸਾਨੂੰ ਲਾਈਨਾਂ 'ਚ ਲੱਗਣਾ ਪੈਂਦਾ ਜੀ। ਬਾਕੀ ਹੋਰ ਵਰਗ ਦੇਖ ਲਓ ਜੀ, ਹਰੇਕ ਬੰਦਾ, ਇੱਕ ਬੂਟ ਦੁਕਾਨਦਾਰ, ਚੱਪਲਾਂ ਵਾਲਾ ਜਾਂ ਕੁਝ ਵੀ ਆ, ਉਹ ਆਪਦੀ ਚੀਜ਼ ਬਣਾ ਕੇ ਆਪਦਾ ਰੇਟ ਤੈਅ ਕਰਦਾ। ਇੱਕ ਇਕੱਲਾ ਕਿਸਾਨ ਆ ਤੇ ਜਿਹੜਾ ਦਿਨ ਰਾਤ ਖੇਤਾਂ ਦੇ ਵਿੱਚ ਧੱਕੇ ਖਾਂਦਾ ਮਰਦਾ ਹੈ ਤੇ ਇਹਦੀ ਫਸਲ ਦਾ ਰੇਟ ਕੋਈ ਹੋਰ ਲਾਉਂਦਾ।
ਡੱਲੇਵਾਲ ਸਾਹਿਬ ਨੂੰ ਅੱਜ 35 ਦਿਨ ਹੋ ਗਏ ਭੁੱਖ ਹੜਤਾਲ ਤੇ ਬੈਠਿਆਂ ਨੂੰ, ਸਰਕਾਰ ਦਾ ਰਵੱਈਆ ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋਗੇ?
ਦੇਖੋ ਜੀ, ਇਹਦੇ ਵਿੱਚ ਸਭ ਤੋਂ ਵੱਡੀ ਜ਼ਿੰਮੇਦਾਰ ਸੈਂਟਰ ਸਰਕਾਰ ਨਾਲੋਂ ਪੰਜਾਬ ਸਰਕਾਰ ਆ ਜੀ। ਪੰਜਾਬ ਸਰਕਾਰ ਸਾਡਾ ਕਿਸਾਨਾਂ ਦਾ ਸਾਥ ਨਹੀਂ ਦੇ ਰਹੇ। ਜਦੋਂ ਸੱਤਾ ਦੇ ਵਿੱਚ ਸਰਕਾਰ ਆਈ ਆ, ਉਹਨਾਂ ਨੇ ਕਿਸਾਨਾਂ ਨਾਲ ਵਾਅਦੇ ਕੀਤੇ ਸੀਗੇ, ਉਹ ਇਹ ਸਰਕਾਰ ਇੱਕ ਵੀ ਵਾਅਦੇ ਤੇ ਪੂਰੀ ਨਹੀਂ ਉਤਰੀ। MSP ਉਹਨਾਂ ਨੇ ਇਹ ਕੈਪਟਨ ਨੂੰ ਕਿਹਾ ਸੀ ਵੀ ਸਰਕਾਰ ਛੱਡੋ, MSP ਅਸੀਂ ਦੇਵਾਂਗੇ, ਪਰ ਉਹਨਾਂ ਨੇ ਜੀ ਹਜੇ ਤੱਕ ਸਾਡੀ ਬਾਤ ਨਹੀਂ ਪੁੱਛੀ। ਸਭ ਤੋਂ ਵੱਧ ਕਸੂਰ ਆ ਪੰਜਾਬ ਸਰਕਾਰ ਦਾ ਜੀ।